ਹਾਈ ਪ੍ਰੋਫਾਈਲ ਰੱਖੀ ਆਪਣੀ ਤੇ ਲੋ ਸਾਡੇ ਟਾਇਰਾਂ ਦੀ ਕੁੜੇ ਹੁੰਦਾ ਫਨ।
ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਾਬਿਓ, ਹਫ਼ਤਾ ਕੁ ਪਹਿਲਾਂ ਗਏ ਸੀ ਦਰਬਾਰ ਸਾਹਿਬ ਨੂੰ, ਅੰਮ੍ਰਿਤਸਰ ਨੂੰ, ਤੇ ਬਲੌਗ ਬਣਾਉਣ ਦਾ ਕੋਈ ਇਰਾਦਾ ਤਾਂ ਸੀਗਾ ਨਹੀਂ, ਪਰ ਰਾਹ 'ਚ ਕੰਮ ਇਦਾਂ ਦੇ ਹੋਏ, ਤੁਸੀਂ ਸਮਝ ਲਓ ਦੇਖ ਲਿਆ ਹੋਣਾ। ਤੇ ਬਾਕੀ ਦੇਖੋ ਬਲੌਗ, ਤੇ ਜੇ ਵਧੀਆ ਲੱਗਿਆ ਤਾਂ ਮੇਰਾ ਭਰਾ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਬਾਬਿਓ ਯਾਰ ਭਾਂਦੇ ਸੀ, ਇੱਕ ਮਿੰਟ ਮਾੜਾ ਸ਼ਾਰਟ ਲੈ ਲਵਾਂ। ਟਾਇਰ ਦਾ ਕੰਮ ਹੋ ਗਿਆ ਯਾਰ, ਇੱਕ ਲੱਖ ਤੇ ਗੱਡੀ ਨਾ ਇੱਕ ਸੌ ਵੀਹ ਤੇ ਸੀ, ਟਾਇਰ ਦੀਆਂ ਤਾਰਾਂ ਨਿਕਲ ਗਈਆਂ, ਟਾਇਰ ਦੀਆਂ ਤਾਰਾਂ ਨਿਕਲ ਗਈਆਂ। ਆ ਸਮਝ ਲੱਗਿਆ ਕਿਆ ਬਣਿਆ ਯਾਰ, ਇੱਕ ਲੱਖ ਤੇ ਇੱਕ ਲੱਖ ਤੇ ਹੋ ਗਿਆ ਕੰਮ। ਯਾਰ ਟਾਇਰ ਨੂੰ ਸਮਝ ਨਹੀਂ ਲੱਗਦੀ ਬਾਬੇ ਹੋਇਆ ਕਿਆ ਹੈ। ਇੱਕ ਲੱਖ ਤੇ ਗੱਡੀ 'ਚ ਆਵਾਜ਼, ਇੱਕ ਸੌ ਵੀਹ ਤੇ ਗੱਡੀ ਸੀ, ਇੱਕ ਲੱਖ ਤੇ ਟਾਇਰ ਬਹਿ ਗਿਆ। ਆਹ ਦੇਖੋ ਚੀਥੜੇ ਉੜ ਗਏ ਟਾਇਰ ਦੇ, ਇੱਕ ਲੱਖ ਤੇ ਟਾਇਰ ਦਾ ਬਣਿਆ ਦੇਖੋ ਕਿਆ ਯਾਰ, ਐਦਾਂ ਵੀ ਯਾਰ ਹੋ ਜਾਂਦਾ ਕੰਮ। ਦੇਖੋ ਸਹੀ, ਕੋਈ ਪਟਾਕਾ ਨਹੀਂ ਪਿਆ ਟਾਇਰ ਦਾ, ਕੋਈ ਆਵਾਜ਼ ਨਹੀਂ ਆਈ। ਦੇਖ ਲਓ ਬਾਬੇ, ਐਦਾਂ ਵੀ ਹੋ ਜਾਂਦੀ ਹੈ। ਅੱਜ ਨਾ ਜਦ ਦੀ ਗੱਡੀ ਇਹ ਲਿਆਂਦੀ ਆ, ਆ ਪਹਿਲੀ ਵਾਰ ਇਹਦੀ ਸਟੱਪਣੀ ਮੈਂ ਲਾਉਣ ਲੱਗਿਆ, ਪਹਿਲੀ ਵਾਰ ਇਹਦਾ ਟਾਇਰ ਬਦਲਣ ਲੱਗਿਆ ਅੱਜ ਹੈ। ਤਾਂ ਸਮਝ ਲੱਗਿਆ ਟਾਇਰ ਦਾ ਕੋਈ ਪਟਾਕਾ ਵੀ ਨਹੀਂ ਵੱਜਿਆ ਯਾਰ, ਹਨਾ। ਇੱਕ ਲੱਖ ਤੋਂ ਰੋਡ ਜਿਹਾ ਖਰਾਬ ਆਇਆ ਫਗਵਾੜਾ ਲੰਘ ਕੇ, ਆਪਣਾ ਬਹਿਰਾਮਾ ਟੋਲ ਪਲਾਜ਼ਾ ਲੰਘ ਕੇ ਜਲੰਧਰ ਵਾਲੀ ਸਾਈਡ ਨੂੰ ਰੋਡ ਖਰਾਬ ਹੋਇਆ, ਗੱਡੀ ਨਾ ਹੋਰੇ ਤਰ੍ਹਾਂ ਕਰਨ ਲੱਗ ਪਈ। ਤੇ ਮੈਨੂੰ ਉਦੋਂ ਸ਼ੱਕ, ਮੈਂ ਕਿਹਾ ਟਾਇਰ ਗਿਆ, ਕੋਈ ਪਟਾਕਾ ਨਹੀਂ ਵੱਜਿਆ, ਟਾਇਰ ਦੇ ਚੀਥੜੇ ਉੱਡ ਗਏ, ਕਿਉਂਕਿ ਗੱਡੀ ਇੱਕ ਸੌ ਵੀਹ ਤੇ ਸੀ, ਗੱਡੀ ਕੰਟਰੋਲ ਹੋ ਗਈ। ਤਾਂ ਐਦਾਂ ਵੀ ਦੇਖ ਲਓ ਹੋ ਜਾਂਦੀ ਆ। ਹੁਣ ਸਟੱਪਣੀ ਆਪਣੇ ਕੋਲ ਪੰਦਰਾਂ ਇੰਚੀ ਆ, ਟਾਇਰ ਇਹ ਸਤਾਰਾਂ ਇੰਚੀ ਆ। ਦੇਖਦੇ ਆ ਕਿਆ ਹਿਸਾਬ ਕਿਤਾਬ ਬਣਦਾ, ਜਿੱਥੇ ਕੁ ਤੱਕ ਜਾਂਦਾ ਲਿਜਾਂਦੇ। ਫਿਰ ਰਾਹ 'ਚ ਕੋਈ ਜੇ ਟਾਇਰਾਂ ਵਾਲੀ ਸ਼ਾਪ ਖੁੱਲ੍ਹੀ ਹੋਈ ਤਾਂ ਟਾਇਰ ਟੂਰ ਕੋਈ ਸੈਕਿੰਡ ਹੈਂਡ ਲੈ ਕੇ, ਜਾਂ ਕੋਈ ਨਵਾਂ ਤਾਂ ਹੁਣ ਦੁਕਾਨਾਂ ਬੰਦ ਆ, ਮਿਲਣਾ ਨਹੀਂ ਨਾ। ਬਾਕੀ ਦੇਖਦੇ ਮੇਰਾ ਭਰਾ। ਹੁਣ ਟਾਇਰ ਰੱਖ ਲਿਆ ਆਪਾਂ ਡਿੱਗੀ 'ਚ, ਚੀਥੜੇ ਉੱਡ ਗਏ ਟਾਇਰ ਦੇ। ਹੁਣ ਦੇਖਦੇ ਆ ਕਿੱਦਾਂ ਬਣਦੀ ਗੱਲ, ਜੇ ਕੋਈ ਟਾਇਰ ਮਿਲ ਗਿਆ ਤਾਂ ਪਵਾ ਕੇ ਚੱਲਦੇ ਆ, ਨਹੀਂ ਤਾਂ ਸਟੱਪਣੀ ਥੋੜ੍ਹੀ ਛੋਟੀ ਆ ਪੰਦਰਾਂ ਇੰਚੀ, ਤੇ ਚੱਲ ਜਾਵੇ ਤਾਂ ਵਧੀਆ ਹੈ ਕੰਮ। ਬਾਕੀ ਦੇਖਦੇ ਹੁਣ ਕਿੱਦਾਂ ਹੁੰਦੀ ਆ। ਲੈ ਵੀ ਸਟੱਪਣੀ ਲਾਤੀ ਹੈ ਪੰਦਰਾਂ ਇੰਚੀ, ਸਤਾਰਾਂ ਇੰਚੀ alloy tyre ਲੱਗੇ ਗੱਡੀ ਨੂੰ। ਤੇ ਟਾਇਰ ਵੀ ਬਹੁਤ ਛੋਟਾ ਹੈ, ਦੋ ਪੰਜ। ਰੱਬ ਸੁੱਖ ਰੱਖੇ, ਦੇਖਦੇ ਆ ਜੇ ਕੋਈ ਹੀਲਾ ਵੀਲਾ ਰਾਹ 'ਚ ਹੋ ਗਿਆ। ਇੱਕ ਇੱਥੇ ਅੱਗ ਲਾਈ ਹੋ ਕਿਸੇ ਨੇ, ਸਾਹ ਔਖਾ ਔਖਾ ਆਉਂਦਾ। ਤਾਂ ਹੁਣ ਦੇਖਦੇ ਆ, ਰਾਤ ਦੇ ਦੋ ਵਜੇ ਉਹ ਆ, ਦੋ ਵਜੇ ਇੱਦਾਂ ਦਾ ਕੰਮ ਹੋਇਆ ਯਾਰ ਸਾਡੇ ਨਾਲ। ਸਾਲੀ ਕਲੋਲਾਂ ਹੁੰਦੀਆਂ ਅੱਜ ਯਾਰ। ਇੱਦਾਂ ਦਾ ਟਾਇਰ ਗੱਡੀ ਨੂੰ ਪਹਿਲੀ ਵਾਰ ਲਾਇਆ ਇੱਦਾਂ ਦਾ ਟਾਇਰ ਹੈ ਨਾ। ਹੁਣ ਦੇਖਦੇ ਆ, ਗੱਡੀ 'ਚ ਹਵਾ ਘੱਟ ਸੀ ਤਾਂ ਆਹ ਪੰਪ ਤੇ ਆਏ ਹਵੇਲੀ ਦੇ ਨਾਲ, ਹੋਰ ਕਿਸੇ ਪੰਪ ਵਾਲੇ ਨੇ ਹਵਾ ਵੀ ਨਹੀਂ ਭਰੀ ਰਾਤ ਨੂੰ ਯਾਰ। ਹਵੇਲੀ ਦੇ ਨਾਲ ਪੰਪ ਆ, ਮੈਨੂੰ ਆਪਣਾ ਭਰਾ ਦੁਆਬਾ ਏਅਰਲਾਈਨ ਉਹਨੇ ਵੀ ਦੱਸਿਆ ਸੀਗਾ, ਭਰ ਦੇਣੀ ਬਾਈ ਨੇ ਭਰ ਦੇਣੀ। ਇਹ ਇੱਥੇ ਚੌਵੀ ਘੰਟੇ ਖੁੱਲ੍ਹਾ ਹੁੰਦਾ ਯਾਰ, ਇਹਨਾਂ ਦੀ ਸਰਵਿਸ ਬੜੀ ਘੈਂਟ ਆ ਪੰਪ ਵਾਲਿਆਂ ਦੀ ਯਾਰ। ਤਾਂ ਟਾਇਰ ਲਾ ਕੇ ਦੇਖੋ ਕਿਵੇਂ ਦਾ ਰਿਹਾ ਯਾਰ। ਜਾਣਾ ਆਪਾਂ ਹਰਿਮੰਦਰ ਸਾਹਿਬ ਨੂੰ, ਬਾਬਾ ਸੁੱਖ ਰੱਖੇ ਹੈ। ਦੇਖੋ ਬਾਈ ਯਾਰ, ਜ਼ਿੰਦਗੀ ਦਾ ਐਕਸਪੀਰੀਅੰਸ ਹੈ, ਘਰ ਦੇ ਨਾਲ ਅੱਜ ਫੈਮਿਲੀ ਨਾਲ ਆ, ਜਾਂ ਕਦੇ ਸਵਾਰੀ ਹੁੰਦੀ ਉਦੋਂ ਨਹੀਂ ਇੱਦਾਂ ਦਾ ਸਿਸਟਮ ਹੋਇਆ, ਕਦੇ ਨਹੀਂ ਹੋਇਆ ਇੱਦਾਂ ਖੱਜਲ। ਤਾਂ ਅੱਜ ਖੱਜਲ ਹੋ ਗਏ ਘਰਦਿਆਂ ਨਾਲ, ਹਨਾ, ਨਾਲ ਘਰ ਦੇ ਆ ਹਨਾ। ਪਤਾ ਨਹੀਂ ਯਾਰ ਕਿੱਦਾਂ ਕਿੱਦਾਂ ਦਾ ਟਾਈਮ ਆਉਂਦਾ, ਕਿਆ ਕਿਆ ਸਿਸਟਮ ਹੁੰਦਾ ਆ। ਦੇਖਦੇ ਆ ਕਿਆ ਸਿਸਟਮ ਬਣਦਾ ਯਾਰ। ਰਾਤ ਦੇ ਢਾਈ ਵੱਜ ਗਏ ਆ ਤੇ ਆਹ ਪੰਪ ਵਾਲੇ ਹਵਾ ਭਰਨ ਨੂੰ ਮੰਨੇ ਆ ਯਾਰ, ਉਹੀ ਹਵੇਲੀ ਦੇ ਨਾਲ। ਹੋਰ ਕੋਈ ਪੰਪ ਵਾਲੇ, ਕਿਸੇ ਪੰਪ ਵਾਲੇ ਨੇ ਹਵਾ ਵੀ ਨਹੀਂ ਭਰੀ ਰਾਤ ਨੂੰ ਯਾਰ, ਹਨਾ। ਜਾਂ ਸਾਡਾ ਟਾਈਮ ਮਾੜਾ ਆਉਂਦਾ ਨਾ, ਸਾਲਾ ਰਾਤ ਨੂੰ ਕੋਈ ਟਾਇਰ ਵੀ ਨਹੀਂ ਮਿਲਣਾ, ਸਮਝ ਨਹੀਂ ਲੱਗਦੀ ਯਾਰ ਕਿੱਦਾਂ ਜਾਈਏ। ਕਿਤੇ ਕਰਦਾ ਪਿੱਛੇ ਮੁੜ ਜਾਈਏ, ਕਿਤੇ ਕਰਦਾ ਜਾਈਏ, ਪਰ ਮੈਂ ਕਿਹਾ ਚੱਲਦੇ ਆ ਵਾਹਿਗੁਰੂ ਦਾ ਨਾਮ ਲੈ ਕੇ, ਜੋ ਪਰਮਾਤਮਾ ਕਰੂਗਾ ਠੀਕ ਹੈ ਕਰੂਗਾ। ਬਾਈ ਪੈਂਤੀ ਕਰਨੀ ਯਾਰ। ਸਟੱਪਣੀ ਯਾਰ ਇਦਾਂ ਦੀ ਹੈ ਨਾ, ਟਾਇਰ ਇਦਾਂ ਲੱਗੀ ਉਸੀ ਛਿੱਜ ਜਿਹੀ ਗਈ, ਟਾਇਰ ਛਿੱਜ ਜਿਹਾ ਗਿਆ। ਕਦੇ ਲਾਈ ਨਹੀਂ ਸਟੱਪਣੀ, ਤਿੰਨ ਸਾਲਾਂ ਬਾਅਦ ਚੋਂ ਲਾਈ ਆ। ਉਸਤਾਦ ਕੋਈ ਇੱਥੇ ਰਾਤ ਨੂੰ ਟਾਇਰ ਟੂਰ ਮਿਲ ਸਕਦਾ ਯਾਰ ਕਿਤੇ? ਸਾਡਾ ਟਾਇਰ ਫਟ ਗਿਆ ਸਾਡਾ ਯਾਰ।
ਜੀ ਨਹੀਂ।
ਹਾਂ thank you ਭਰਾ ਯਾਰ, ਤੇ ਹਵਾ ਭਰਤੀ ਸਾਡੀ, ਕੋਈ ਹਵਾ ਭਰਨ ਨੂੰ ਵੀ ਨੀ ਰਾਤ ਨੂੰ ਮੰਨਦਾ। ਤਾਂ ਯਾਰ ਹੁਣ ਦੇਖਦੇ ਆਂ, ਪੈਂਤੀ ਹਵਾ ਕਰਾਤੀ, ਟਾਇਰ ਹਲੇ ਫੇਰ ਥੱਲੇ ਲੱਗਿਆ ਹੈ ਨਾ। ਦੇਖਦੇ ਹੁਣ ਕਿਆ ਸਿਸਟਮ ਬਣਦਾ। ਮੁਸੀਬਤਾਂ ਤੇ ਮੁਸੀਬਤਾਂ, ਸਾਲਾ ਟਾਇਰ ਫਟਿਆ ਵੀ ਨਹੀਂ, ਕਿੱਖਰੇ ਉੜ ਗਏ ਟਾਇਰ ਦੇ, ਕੋਈ ਪੈਂਚਰ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ, ਸਮਝ ਨਹੀਂ ਲੱਗੀ ਹੋਇਆ ਕਿਆ। ਕਰਤੀ ਪੈਂਤੀ ਭਾਜੀ, thank you ਯਾਰ, ਲਵ you ਮੇਰਾ ਭਰਾ ਨਾ, ਇਹ ਭਰਾ ਨੇ ਹੈਲਪ ਕੀਤੀ ਯਾਰ। ਬੈਸਟ ਪੰਪ ਆ ਯਾਰ ਇਹ ਹਵੇਲੀ ਦੇ ਨਾਲ ਆਪਣਾ ਇੰਡੀਅਨ ਆਇਲ ਦਾ। ਟਾਇਰ ਲਗਾ ਦੇਖੋ ਕਿਵੇਂ ਦਾ ਟਾਇਰ, ਟਾਇਰ ਨਹੀਂ ਟੈਰੀ ਲੱਗਦੀ ਟੈਰੀ। ਐਦਾਂ ਵੀ ਹੁੰਦਾ ਯਾਰ ਹਨਾ, ਬਾਬਾ ਸੁੱਖ ਰੱਖੇ ਹੁਣ ਤਾਂ ਯਾਰ। ਤੇ ਬਾਕੀ ਦੇਖਦੇ ਬਾਬੇ ਦਾ ਨਾਂ ਲੈ ਕੇ ਗੱਡੀ ਖਿੱਚ ਲੈਣੀ ਆ ਹੁਣ। ਬਾਬਾ ਹੀ ਆ, ਬਾਬਾ ਤੂੰ ਹੀ ਤੂੰ ਆ ਹੁਣ ਹਨਾ, ਜਾਣਾ ਆਰਾਮ ਨਾਲ ਹੀ ਹੌਲੀ ਹੌਲੀ। ਬਾਕੀ ਦਿਲ ਦੀ ਧੜਕਣ ਦਾ ਵਧੀਆ ਆ ਹੁੰਦਾ। ਰਾਤ ਦੇ ਤਿੰਨ ਵਜੇ, ਢਾਈ ਤਿੰਨ ਵਜੇ, ਉਹ ਕਿਸੇ ਨੂੰ ਖੱਜਲ ਵੀ ਨਹੀਂ ਕਰ ਸਕਦੇ। ਹਰਿਮੰਦਰ ਸਾਹਿਬ ਜਾਂਦੇ ਨੇ ਗੱਡੀਆਂ, ਨੰਬਰ ਘੈਂਟ ਸੱਤ ਸੌ ਛਿਆਸੀ ਹੈ। ਚੱਲ ਭਾਈ ਸਾਨੂੰ ਅੱਗੇ ਕਾਹਲੀ ਆ, ਅੱਧੇ ਸੌ ਗਏ ਬੰਦੇ ਇਹਨਾਂ ਦੇ ਯਾਰ। ਲੈ ਬਈ ਸਾਡੀਆਂ ਲੱਤਾਂ ਆ ਗਈਆਂ ਆਲੂ ਦੀਆਂ। ਲੈ ਭਾਈ ਸਾਡੀ ਲੱਤਾਂ ਦੇ ਦੇ ਆਲੂ ਦੀਆਂ। ਲੈ ਤਾਂ ਭਾਈ ਲੱਤਾਂ ਬਸ। ਚੱਲੀਏ ਭਾਈ ਹੁਣ ਠੰਡੇ ਠੰਡੇ ਹੈ। ਚੱਲ ਲੱਤਾਂ ਚੱਕੋ ਜੀ, ਲੱਤਾਂ ਖਾਓ।
ਖਾਓ ਜੀ ਖਾਓ।
ਜਲੰਧਰ ਪਹੁੰ- ਜਲੰਧਰ ਪਹੁੰਚ ਗਏ ਆ ਬਾਬਿਓ, ਪਰ ਖੱਜਲ ਬਹੁਤ ਯਾਰ ਅੱਜ ਹੋਏ ਆ। ਤੁਸੀਂ ਦੇਖ ਲਿਆ ਸਾਰਾ ਸਿਸਟਮ ਕਿੱਦਾਂ ਟਾਇਰ ਦੇ ਚੀਕੜੇ ਉੜ ਗਏ, ਨਾ ਫਟਿਆ ਨਾ ਹਵਾ ਨਿਕਲੀ ਨਾ ਪੈਂਚਰ ਹੋਇਆ।
ਜੇ ਘਟ ਗਈਆਂ ਤਾਂ ਤੁਹਾਨੂੰ ਦੱਸ ਦਿਓ।
ਐਦਾਂ ਵੀ ਹੋ ਜਾਂਦਾ, ਇਹ ਵੀ ਐਕਸਪੀਰੀਅੰਸ ਆ ਜ਼ਿੰਦਗੀ ਦੇ ਹੈ। ਉਹ ਸਿਰਾ ਹੀ ਲਾਤੀ ਗੱਲਬਾਤ ਹੈ, ਅਸਲੀ ਜਹਾਜ਼ ਖੜਾਤਾ ਬਾਈ ਉਹਨਾਂ ਨੇ। ਦੇਖੋ ਤਾਂ ਗੱਲਬਾਤ ਜਿੱਥੇ ਕਰਾਤੀ। ਹੁਣ ਆਪਾਂ ਹੈਗੇ ਕਾਹਲੀ ਚ, ਹਰਿਮੰਦਰ ਸਾਹਿਬ ਚੱਲੇ ਮੱਥਾ ਟੇਕਣ, ਪਰ ਜਹਾਜ਼ ਦੇਖੋ ਅਸਲੀ ਦਾ ਜਹਾਜ਼ ਆ, ਐਨ ਅਸਲੀ ਫੀਲ ਆਊਗਾ ਤੁਹਾਨੂੰ ਵਿੱਚ ਬੈਠ ਕੇ ਇਹਦੇ। ਟਿਕਟ ਦਿੰਦੇ ਆ ਬਕਾਇਦਾ ਕੱਟ ਕੇ ਸਾਰਾ ਕੁਝ ਹੈ। ਗੱਲਬਾਤ ਜੈਸੇ ਕਰਾਤੀ ਬੰਦੇ ਨੇ ਯਾਰ ਹੈ ਜਹਾਜ਼ ਦੀ। ਤੇ ਅੰਬਰਸਰ ਜਾਂਦੇ ਆ, ਰਾਣੀ ਖੜੀ ਆ ਲਿਚ ਲਿਚ ਕਰਦੀ ਹੈ। ਸਿਰਾ ਹੀ ਲਾਤਾ ਬੰਦੇ ਨੇ ਯਾਰ, ਸਿਰਾ ਹੀ ਹੈ, ਅਸਲੀ ਦਾ ਜਹਾਜ਼ ਖੜਾਤਾ ਬੰਦੇ ਨੇ। ਤੁਸੀਂ ਵਿੱਚ ਬੈਠ ਕੇ ਐਨ ਫੀਲ ਲੈ ਸਕਦੇ ਪੂਰਾ। ਮੈਂ ਗੱਲਬਾਤ ਜੈਸੇ ਕਰਾਤੀ, ਮੈਂ ਰੋਕ ਕੇ ਭਰਾਵਾਂ ਨੂੰ ਦਿਖਾਵਾਂ, ਬਾਕੀ ਦਾ ਭਰਾਵਾਂ ਨੇ ਦੇਖਿਆ ਬਾਈ ਇਹ। ਹੁਣ ਚੱਲੇ ਪਹੁੰਚ ਗਏ ਹੈ ਗੋਲਡਨ ਗੇਟ ਦੇ ਚੱਲੇ ਦੇਖੋ ਤਾਂ ਕਿਆ ਗੱਲਬਾਤ ਹੈ। ਯੈਸ, ਸਹੀ ਹੈ ਗੱਲਬਾਤ। ਆਂਦੀ ਫੀਲਿੰਗ ਪੂਰੀ ਹੈ ਗੋਲਡਨ ਗੇਟ ਦੀ। ਪੁਲਿਸ ਨੇ ਫੜ ਕੋਈ ਚੱਕਰ ਘੈਂਟ ਬਣਾ ਦਿੰਦੇ ਹੋਰ ਗੱਲਾਂ ਦੀ ਗੱਲਾਂ। ਲੈ ਮਿੱਤਰਾ, ਕਰੋ ਚੈੱਕ ਵਿਊ ਹੈ। ਵਾਹ, ਰਾਤ ਨੂੰ ਵੀ ਹਰ ਟਾਈਮ ਇੱਦਾਂ ਫੁੱਲ ਹੁੰਦੀ ਰੱਛ, ਹਰ ਜਦੋਂ ਮਰਜ਼ੀ ਆ ਜਾਓ ਰੱਛ ਇੱਦਾਂ ਹੁੰਦਾ ਵਾ ਹਰਿਮੰਦਰ ਸਾਹਿਬ। ਉੱਪਰ ਹੀ ਲੱਗਦੀ ਤਕਰੀਬਨ, ਜਿੰਨੀ ਵਾਰ ਮੈਂ ਆਇਆ ਨਾ ਗੱਡੀ ਬਹੁਤ ਘੱਟ ਥੱਲੇ ਲੱਗੀ। ਤੇ ਉੱਪਰ ਹੀ ਚੱਲੇ ਆ ਟੌਪ ਤੇ। ਇੱਥੇ ਮਿਲਦੀ ਹੁੰਦੀ ਜਗ੍ਹਾ ਹਰ ਟਾਈਮ ਹੈ। ਅੱਗੇ ਵੀ ਜਿੰਨੀ ਵਾਰ ਆਉਣਾ ਨਾ ਮੈਂ, ਇੱਥੇ ਹੈਗੀ ਜਗ੍ਹਾ। ਲੈ ਵੇ ਮਿੱਤਰਾ, ਪਹੁੰਚ ਗਿਆ ਹਰਿਮੰਦਰ ਸਾਹਿਬ ਹੈ। ਸਾਢੇ ਤਿੰਨ ਪੌਣੇ ਚਾਰ ਹੋ ਗਿਆ, ਧੁਰ ਉੱਪਰ ਲੱਗੀ ਆ ਰਾਣੀ ਹੈ। ਅੱਜ ਬਲੌਗ ਦੀ ਸਟਾਰਟਿੰਗ ਵੀ ਨਹੀਂ ਕੀਤੀ ਮੈਂ, ਇੱਦਾਂ ਮੈਂ ਕਿਹਾ ਸਰਪ੍ਰਾਈਜ਼ ਦੇਣਾ ਭਰਾ ਨੂੰ, ਇੱਦਾਂ ਆ ਗਿਆ ਹੈ, ਫੈਮਿਲੀ ਨਾਲ ਆਇਆ ਤੇ ਕੋਈ ਸਲਾਹ ਨਹੀਂ ਸੀ ਬਲੌਗ ਬਣਾਉਣ ਦੀ, ਮੈਂ ਕਿਹਾ ਚੱਲ ਬਣਾ ਲੈਂਦੇ ਯਾਰ ਹੈ। ਬਾਕੀ ਪਹੁੰਚ ਗਏ ਮੇਰੇ ਵੀਰੇ, ਹੁਣ ਕਰੀਏ ਦਰਸ਼ਨ ਮੇਲਾ। ਸਾਡੀ ਸਲਾਹ ਸੀ ਵੀ ਤਿੰਨ ਕੁ ਵਜੇ ਤੱਕ ਆਪਾਂ ਮੱਥਾ ਟੇਕ ਕੇ ਨਾ ਸਾਢੇ ਕੁ ਤਿੰਨ ਨਿਕਲ ਜਾਣਾ, ਪਰ ਯਾਰ ਟਾਇਰ ਪੈਂਚਰ, ਉਹ ਟਾਇਰ ਤੁਸੀਂ ਦੇਖ ਹੀ ਲਿਆ ਚੀਥੜੇ ਉੱਡ ਗਏ। ਲੈ ਵੀ ਮਿੱਤਰਾ, ਪੌਣੇ ਚਾਰ ਹੋ ਗਏ ਆ, ਹੁਣ ਦਰਸ਼ਨ ਕਰੀਏ ਹੈ। ਸਲਾਹ ਤਾਂ ਸਾਡੀ ਸੀਗੀ ਯਾਰ ਵੀ ਸਾਢੇ ਕੁ ਤਿੰਨ ਆਪਾਂ ਚਾਰ ਕੁ ਵਜੇ ਵਾਪਸ ਮੁੜ ਜਾਣਾ ਤੇ ਬਟ ਤੁਸੀਂ ਦੇਖ ਹੀ ਲਿਆ ਰਾਹ 'ਚ ਟਾਇਰ ਇੱਦਾਂ ਦਾ ਹੋ ਗਿਆ ਨਾ, ਜੋ ਰੱਬ ਨੂੰ ਮਨਜ਼ੂਰ ਸੀ ਉੱਦਾਂ ਹੀ ਹੋਣਾ। ਤੇ ਬਾਕੀ ਹੁਣ ਦੇਖਦੇ ਹਾਂ ਕਿੰਨਾ ਕੁ ਰੱਛ ਆ ਅੰਦਰ ਹੈ ਨਾ, ਕਿਆ ਸਿਸਟਮ ਆ ਹੈ ਨਾ। ਜਿੱਦਾਂ ਪਰਮਾਤਮਾ ਨੇ ਯਾਰ ਕਰਾਉਣਾ ਉੱਦਾਂ ਹੀ ਹੋਣਾ, ਬੰਦਾ ਕੁਛ ਨਹੀਂ ਕਰਦਾ, ਜੋ ਲਿਖਿਆ ਨਾ ਜਿੱਦਾਂ ਪਰਮਾਤਮਾ ਨੇ ਕਰਾਉਣਾ ਉੱਦਾਂ ਹੀ ਹੋਣਾ। ਬਾਕੀ ਪੌੜੀਆਂ ਬਹੁਤ ਆ ਥੱਲੇ ਨੂੰ ਹੈ ਨਾ, ਉਤਰਨਾ ਸੌਖਾ, ਚੜ੍ਹਨਾ ਬੜਾ ਔਖਾ। ਗੁਰਮੁਖ ਸਿੰਘ, ਚੜ੍ਹਨਾ ਬੜਾ ਔਖਾ ਬਾਬੇ ਉੱਤੇ ਹਰਿਮੰਦਰ ਸਾਹਿਬ ਤੇ। ਬਾਕੀ ਰੱਛ ਓਏ ਹੋਏ ਸਾਰੀ ਪੰਜ ਮੰਜ਼ਿਲਾਂ ਫੁੱਲ। ਚੈੱਕ ਕਰੋ ਬਾਬੇ ਜਰਾ ਹੈ, ਹੋਏ ਹੋਏ ਇਸ਼ਕ ਹੀ ਹੈ ਯਾਰ ਹੈ। ਚੈੱਕ ਕਰੋ ਵਿਊ ਜਰਾ, ਬਹੁਤ ਟਾਈਮ ਬਾਅਦ ਚੋਂ ਆਇਆ ਯਾਰ ਮੈਂ। ਉਹਨਾਂ ਨਾਲ ਬਹੁਤ ਰਿਹਾ ਜਾਣੀ ਸਵਾਰੀ ਨਾਲ, ਘਰਦਿਆਂ ਨਾਲ ਬਹੁਤ ਟਾਈਮ ਬਾਅਦ ਚੋਂ ਆਇਆ ਯਾਰ। ਕਿਆ ਗੱਲਬਾਤ ਆ ਯਾਰ ਹੈ, ਯੈਸ ਸਹੀ ਆ ਯੈਸ। ਆਂਦੀ ਫੀਲਿੰਗ ਇੱਥੇ ਆ ਕੇ ਹੈ, ਐ ਲੱਗਦਾ ਜਿੱਦਾਂ ਬੰਬੇ ਆ ਗਏ ਹੁੰਦੇ ਬੰਬੇ। ਚੈੱਕ ਕਰੋ ਵਿਊ ਬਾਬੇ ਇੱਕ ਵਾਰ, ਕਿਆ ਬਾਤ ਹੈ ਯਾਰ, ਸਿਰਾ ਹੀ ਲੱਗਿਆ ਪਿਆ। ਮੇਰੇ ਦੇਖਦੇ ਦੇਖਦੇ ਨਕਸ਼ਾ ਚੇਂਜ ਹੋਣਾ ਹਰਿਮੰਦਰ ਸਾਹਿਬ ਇੱਥੇ। ਚੈੱਕ ਕਰੋ ਮਾਹੌਲ ਬਾਬੋ ਹੈ, ਯੈਸ, ਸਹੀ ਆ ਗੱਲ ਯਾਰ। ਕਿੰਨੀ ਟੌਰ ਨਾਲ ਸੁੱਤਾ ਪਿਆ। ਇੱਕ ਆਹ ਭਗਤ ਪਿਆ ਹੈ। ਚੈੱਕ ਕਰੋ ਬਾਬਿਓ, ਤੜਕੇ ਚਾਰ ਵਜੇ ਦਾ ਵਿਊ ਹੈ। ਅਜੇ ਭਰਾਵਾਂ ਨੂੰ ਦਰਸ਼ਨ ਕਰਾਣੇ ਹੈ। ਆਏ ਹਾਏ ਹਾਏ, ਵਾਹਿਗੁਰੂ, ਇਹ ਆ ਸਕੂਨ। ਰੱਛ ਦੇਖੋ ਯਾਰ, ਆਪਾਂ ਸੋਚਿਆ ਸੀ ਅੱਜ ਰੱਛ ਹੋਣਾ ਨਹੀਂ ਤੇ ਸੋਮਵਾਰ ਅੱਜ ਦਾ ਅੱਜ, ਪਰ ਰੱਛ ਅੱਜ ਵੀ ਬਹੁਤ ਆ। ਆ ਭਾਈ ਜੋੜੇ ਜੋੜੇ ਘਰ ਹੈ, ਜੋੜੇ ਜਮ੍ਹਾਂ ਕਰਾਤੇ ਆ। ਦੇਖੋ ਯਾਰ ਸੰਗਤ ਦੇਖੋ ਹੈਂ, ਬਹੁਤ ਸੰਗਤ ਅੱਜ ਵੀ ਯਾਰ। ਕਿੱਦਾਂ ਵਿਚਾਰੇ ਆਰਾਮ ਕਰਨ ਲੱਗੇ ਹੋਏ ਆ। ਇਹ ਆ ਸ਼ਰਧਾ, ਸਕੂਨ। ਰਾਤ ਦੀਆਂ ਆਈਆਂ ਸੰਗਤਾਂ ਰਾਤ ਦੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਸੰਗਤਾਂ ਹੈ, ਕਰੋ ਦਰਸ਼ਨ ਬਾਬਿਓ। ਇਹ ਰੱਬ ਆ, ਸਾਰੇ ਰੱਬੀ ਰੂਹਾਂ ਹੈ ਸੰਗਤਾਂ, ਰੱਬੀ ਰੂਹਾਂ ਸਾਰੀਆਂ। ਇਹਨਾਂ ਦੇ ਦਰਸ਼ਨ ਕਰ ਲਏ ਤੇ ਰੱਬ ਦੇ ਦਰਸ਼ਨ ਕਰ ਲਏ, ਇੱਕੋ ਗੱਲ ਆ। ਵਾਹਿਗੁਰੂ ਵਾਹਿਗੁਰੂ ਬਾਬਿਓ, ਕਰੋ ਦਰਸ਼ਨ। ਆਏ ਹਾਏ ਹਾਏ, ਸਕੂਨ ਆਇਆ, ਸਕੂਨ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਸੰਗਤ ਦੇਖੋ, ਬਹੁਤ ਸੰਗਤ ਹੋਈ ਹੈ ਨਾ ਅੱਜ ਵੀ, ਸੋਮਵਾਰ ਆ ਨਾਲੇ। ਦੇਖੋ ਸੰਗਤ। ਰਸ਼ ਹੋਰ ਵੱਧ ਗਿਆ। ਸਾਢੇ ਤਿੰਨ ਵਜੇ ਲਾਈਨ 'ਚ ਲੱਗੇ ਹੋ ਆਪੇ ਉਹ ਤੇ ਸੱਤ ਵਜੇ ਫਾਈਨਲੀ ਮੱਥਾ ਟੇਕ ਹੋਇਆ ਹੈ। ਬਹੁਤ ਰਸ਼, ਸੰਗਤ ਹੋਰ ਆਈ ਜਾਂਦੀ ਹੈ, ਰਸ਼ ਬਹੁਤ ਪਈ ਜਾਂਦਾ, ਬਹੁਤ ਰਸ਼ ਪੈ ਗਿਆ ਹੁਣ ਤਾਂ। ਸਾਢੇ ਤਿੰਨ ਵਜੇ ਲੱਗੇ ਸੀ, ਸੱਤ ਵਜੇ ਜਾ ਕੇ ਮੱਥਾ ਟੇਕਿਆ ਹੈ, ਸੱਤ ਵਜੇ ਜਾ ਕੇ ਹਾਜ਼ਰੀ ਲੱਗੀ। ਵਾਹਿਗੁਰੂ। ਗੋਲੀਆਂ ਦਾ ਨਿਸ਼ਾਨ ਕਹੀ ਆ ਲੱਗੇ ਉਹ, ਆਹ ਗੋਲੀਆਂ ਦਾ ਨਿਸ਼ਾਨ ਲੱਗੇ ਹੋਏ, ਸੱਤ ਜਰਨੈਲ ਸਿੰਘ ਦੇ ਹਮਲਾ ਹੋਇਆ ਸੀਗਾ। ਆਹ ਦੇਖੋ ਯਾਰ ਜਗ੍ਹਾ, ਗੋਲੀਆਂ ਦਾ ਨਿਸ਼ਾਨ ਜੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀਗਾ ਜ਼ਾਲਮ ਸਰਕਾਰਾਂ ਨੇ, ਹਨਾ। ਤਾਂ ਜਹਾਜ਼ ਦੇ ਆਹ ਨਿਸ਼ਾਨ ਲੱਗੇ ਹੋਏ ਆਪਣੇ ਗੋਲੀਆਂ ਦੇ, ਜਾਂ ਫਾਇਰਿੰਗ ਹੋਈ ਸੀ ਇੱਥੇ। ਸਾਡਾ ਗੁਰਮੁਖ ਸਿੰਘ ਹੈ। ਮੈਂ ਕਿਹਾ ਉਹਦੇ ਗੋਲੀਆਂ ਦੇ ਨਿਸ਼ਾਨ ਬਾਬੇ, ਜਾਂ ਜ਼ਾਲਮ ਸਰਕਾਰਾਂ ਨੇ ਹਮਲਾ ਕੀਤਾ ਸੀ ਦਰਬਾਰ ਸਾਹਿਬ ਤੇ, ਕਿੰਨੇ ਨਿਸ਼ਾਨ ਲੱਗੇ ਉਹ ਉਹ ਦੇਖੋ ਆਪੇ ਸਾਹਮਣੇ ਆਹ ਲੱਗੇ ਹੋਏ। ਆਹ ਦੇਖੋ ਆਪੇ, ਜੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀ ਇਹਨਾਂ ਨੇ ਤਾਂ ਜਹਾਜ਼ ਦਾ ਮਤਲਬ ਹੈ ਜਾਂ ਅਟੈਕ ਹੋਇਆ ਸੀ ਹਰਿਮੰਦਰ ਸਾਹਿਬ ਤੇ, ਜਹਾਜ਼ ਦਾ ਮਤਲਬ ਇਹ ਦਿਖਾਇਆ ਵਾ। ਤੇ ਹੋਰ ਸੰਗਤਾਂ ਰਸ਼ ਬਹੁਤ ਪੈ ਗਿਆ ਹੁਣ ਤਾਂ। ਦੇਖੋ ਸੰਗਤਾਂ ਆਪੇ।
ਮੈਂ ਖੜਾ ਮੈਂ ਖੜਾ। ਵਾਹਿਗੁਰੂ ਜੀ ਵਾਹਿਗੁਰੂ। ਬਹੁਤ ਵਧੀਆ ਮੱਥਾ ਟੇਕ ਹੋਇਆ, ਤਿੰਨ ਸਾਢੇ ਤਿੰਨ ਘੰਟੇ ਲੱਗ ਗਏ। ਵਾਹਿਗੁਰੂ। ਗੱਲਬਾਤ ਯੈਸ ਹੀ ਆ ਬਾਬੇ। ਮੈਂ ਸਾਢੇ ਅੱਠ ਵਜੇ ਲੱਗਿਆ ਕਰਨ ਵਾਪਸੀ ਹੈ। ਹੁਣ ਦੇਖੋ ਵਿਊ, ਓਏ ਹੋਏ, ਇਸ਼ਕ ਹੀ ਆ, ਇਸ਼ਕ ਹੀ ਆ। ਹਾਂ ਲੈ ਵੇ ਮਿੱਤਰਾ, ਪਹੁੰਚ ਗਿਆ ਡੈਸਟੀਨੇਸ਼ਨ ਤੇ ਹੈ, ਪਰ ਕੰਮ ਕੰਮ ਔਖਾ ਆ, ਪਰ ਕਰਾਂਗੇ ਹੈ। ਬਹੁਤ ਔਖਾ ਹੋਇਆ। ਜਾਂਦੀ ਵਾਰ ਤਾਂ ਪੌੜੀਆਂ, ਆਉਂਦੀ ਵਾਰ ਉੱਤਰ ਜਾਂਦੇ, ਪਰ ਚੜ੍ਹਨੀਆਂ ਪੈਂਦੀਆਂ ਨਾ ਬਾਈ, ਇੱਥੇ ਪਤਾ ਲੱਗਦਾ। ਤਾਂ ਕਹਿੰਦਾ ਤੁਰ ਲਿਆ ਕਰੋ, ਥੋੜਾ ਬਹੁਤਾ ਘੁੰਮ ਫਿਰ ਲਿਆ ਕਰੋ ਹੈ। ਓਏ ਹੋਏ ਓਏ ਹੋਏ ਹੋਏ, ਆਹ ਦੇਖੋ ਕਿੱਦਾਂ ਲੱਗਦੀ ਹੈ ਨਾ ਗੱਡੀ ਅੱਜ। ਕਿਆ ਮਾਹੌਲ ਬਣਾਤਾ ਹੈ ਬਾਬੇ, ਕੀ ਮਾਹੌਲ ਚਾਲ ਬਣ ਗਿਆ ਇਹ।
ਤੇ ਗੱਡੀ ਤਾਂ ਕੋਈ ਵੀ ਨਹੀਂ ਖੜੀ ਇੱਥੇ।
ਕਹਿੰਦਾ ਰਾਤੀ ਸੁਪਨੇ 'ਚ ਜਹਾਜ਼ ਲੈ ਲਿਆ ਹੈ, ਤੇਰੇ ਪਿੰਡ ਉੱਤੇ ਲਾਏ ਬੜੇ ਗੇੜੇ, ਰਾਤੀ ਸੁਪਨੇ 'ਚ ਜਹਾਜ਼ ਲੈ ਲਿਆ। ਲੈ ਵੇ ਮਿੱਤਰਾ, ਬਲੌਗ ਦਾ ਹਿਸਾਬ ਤਾਂ ਯਾਰ ਮੈਨੂੰ ਆਇਆ ਨਹੀਂ, ਲਾਈਟਾਂ ਚੱਲਦੀਆਂ ਰਹਿ ਗਈਆਂ, ਪਹਿਲਾਂ ਉਹ ਬੰਦ ਕਰਾਂ। ਪਹੁੰਚ ਗਿਆ ਮੱਲੀ ਢਾਬੇ ਤੇ। ਅੱਜ ਬਹੁਤ ਟਾਈਮ ਬਾਅਦ ਰੁਕੇ ਆ ਮੱਲੀ ਢਾਬੇ ਤੇ। ਅੱਗੇ ਆਪਣੇ ਭਰਾ ਦਾ ਢਾਬਾ ਹੁੰਦਾ ਸੀ, ਨਾਲੇ ਦਾਣਾ ਪਾਣੀ ਢਾਬਾ ਹੈ, ਅੱਗੇ ਉੱਥੇ ਰੁਕਦੇ ਹੁੰਦੇ ਸੀਗੇ। ਸਮਝ ਨਹੀਂ ਲੱਗਿਆ ਕਿਉਂਕਿ ਮੂਡ ਮੇਰਾ ਬਹੁਤ ਆਫ ਹੋ ਗਿਆ ਸੀ। ਜੀਪ ਦੇਖੋ ਤੁਸੀਂ ਪਹਿਲਾਂ ਬਾਬਿਓ, ਕਿੰਨੀ ਗੱਲਬਾਤ ਯੈਸ ਕਰਾਈ ਪਈ ਬਾਈ ਨੇ ਜੀਪ ਦੀ। ਇਸ਼ਕ ਹੀ ਆ ਨਾ, ਆਏ ਹਾਏ ਹਾਏ, ਇਸ਼ਕ ਜਗਾਇਆ ਪਿਆ ਬਾਈ ਨੇ ਸੱਚੀ। ਤੇ ਗੱਡੀ ਯਾਰ ਦੇਖੋ ਕਿੰਨੀ ਭੈੜੀ ਲੱਗਦੀ ਨਾ, ਜਿੰਨੀ ਕੱਲ ਧੋ ਕੇ ਪਾਲਸ਼ਾਂ ਪੂਲਸ਼ਾਂ ਮਾਰ ਕੇ ਗੱਲਬਾਤ ਬਣਾਈ, ਉਨਾ ਲੱਸੀ ਹੋ ਗਿਆ ਕੰਮ ਯਾਰ। ਤੇ ਟਰੈਕਟਰ ਦੇਖੋ ਬਾਈ ਉਹ ਤੋਂ ਵੀ ਖਰਾ ਬਣਾਇਆ ਵਾ, ਸਿਰਾ ਹੀ ਲਾਈ ਪਈ ਫਾਰਮ ਟਰੈਕ ਦੀਆਂ। ਆਪਣੇ ਢਾਬੇ ਵਾਲੇ ਵੀਰ ਦਾ ਮੱਲੀ ਦਾ ਆ, ਤੇ ਯੈਸ ਕਰਾਈ ਪਈ ਗੱਲਬਾਤ, ਯੈਸ ਹੀ ਹੈ ਇਸ਼ਕ। ਇੰਨਾ ਮੂਡ ਆਫ ਜਿਹਾ ਹੋਇਆ ਨਾ, ਮੂਡ ਇੰਨਾ ਆਫ ਜਿਹਾ ਹੋਇਆ ਅੱਜ ਦਾ ਯਾਰ, ਮੈਂ ਤਾਂ ਕਰਕੇ ਬਲੌਗ ਨਹੀਂ ਬਣਾਇਆ। ਮਾੜਾ ਮੋਟਾ ਬਲੌਗ ਬਣਾਇਆ ਕਿਉਂਕਿ ਘਰ ਦੇ ਨਾਲ ਸੀ। ਪਤਾ ਨਹੀਂ ਕੀ ਹੋਇਆ, ਟਾਇਰ ਯਾਰ ਫਟਿਆ, ਕਿਆ ਹੋਇਆ, ਇੱਕਦਮ ਹਵਾ ਨਿਕਲੀ। ਬਹਿਰਾਮ ਟੋਲ ਪਲਾਜ਼ਾ ਪਾਰ ਕੀਤਾ, ਇੱਕਦਮ ਹਵਾ ਨਿਕਲੀ ਟਾਇਰ ਦੀ, ਟਾਇਰ ਖਾਲੀ, ਖਿੱਲਰ ਗਿਆ ਟਾਇਰ ਸਾਰਾ ਹੀ, ਸਾਰਾ ਟਾਇਰ ਖਿੱਲਰ ਗਿਆ। ਤੇ ਰਾਤ ਦੇ ਡੇਢ ਦੋ ਵਜੇ ਇਹ ਕੰਮ ਹੋਇਆ। ਤੇ ਬਾਕੀ ਤੁਸੀਂ ਦੇਖ ਲਿਆ ਨਾ ਲੁੱਕ ਗੱਡੀ ਦੀ ਯਾਰ। ਬਾਕੀ ਹੁਣ ਚਾਹ ਪਾਣੀ ਪੀ ਲਈਏ, ਮੂਡ ਜਿਹਾ ਇੰਨਾ ਇੱਦਾਂ ਦਾ ਹੀ ਆ, ਤੇ ਚਾਹ ਪਾਣੀ ਪੀ ਲਈਏ, ਫਿਰ ਚੱਲਦੇ ਹਾਂ ਘਰ ਨੂੰ ਹੈ। ਤੇ ਫਾਈਨਲੀ ਬਾਬਿਓ ਯਾਰ ਪਹੁੰਚ ਗਏ ਘਰੇ ਹੈ, ਤੇ ਮੂਡ ਜਿਹਾ ਆਫ ਰਿਹਾ। ਤੇ ਆਹ ਦੇਖੋ ਸਟੱਪਣੀ ਯਾਰ ਹੈ, ਸਾਲੀ ਕਿਸਮਤ ਜਾਂ ਮਾੜੀ ਆਉਂਦੀ ਨਾ, ਦੱਸ ਕੇ ਨਹੀਂ ਆਉਂਦੀ। ਕੱਲ੍ਹ ਇੰਨੀ ਮੈਂ ਧੋ ਸਵਾਰ ਕੇ ਪੋਲਸ਼ਾਂ ਮਾਰ ਕੇ ਲੈ ਗਿਆ ਰਾਣੀ ਹੈ। ਦੇਖੋ ਤੇ ਟਾਇਰ ਨਾਲ ਕਿੰਨਾ ਜਲੂਸ ਨਿਕਲਿਆ। ਪਹਿਲੀ ਵਾਰ ਗੱਡੀ ਨੂੰ ਸਟੱਪਣੀ ਲੱਗੀ ਜਦ ਦੀ ਗੱਡੀ ਲਿਆਂਦੀ ਹੈ, ਸਟੱਪਣੀ ਦੀ ਪਹਿਲੀ ਵਾਰ ਮੈਂ ਖੋਲ੍ਹੀ ਹੈ ਸਟੱਪਣੀ। ਤੇ ਹਾਲ ਦੇਖਿਓ ਟਾਇਰ, ਜੇਕੇ ਦਾ ਟਾਇਰ ਹੈ ਇਹ, ਹਾਲ ਦੇਖਿਓ ਟਾਇਰ। ਇੱਕ ਲੱਖ ਤੇ ਗੱਡੀ ਇੱਕ ਸੌ ਵੀਹ ਤੇ ਜਾਂਦੀ ਸੀ, ਰੱਬ ਨੇ ਪਰਮਾਤਮਾ ਨੇ ਬਚਾਅ ਕਰਤਾ, ਗੱਡੀ ਕੰਟਰੋਲ ਹੋ ਗਈ। ਇੱਕ ਸੌ ਵੀਹ ਤੇ ਗੱਡੀ ਸੀ, ਕੋਈ ਟਾਇਰ ਦਾ ਪਟਾਕਾ ਨਹੀਂ ਵੱਜਿਆ, ਕੋਈ ਗ- ਟਾਇਰ ਬਬਲਿੰਗ ਨਹੀਂ, ਕੋਈ ਗੱਡੀ ਨੇ ਬਬਲਿੰਗ ਨਹੀਂ ਕੀਤੀ। ਇੱਕ ਲੱਖ ਤੋਂ ਪਤਾ ਨਹੀਂ ਕਿੱਦਾਂ ਚੀਖਰੇ ਉੜ ਕੇ ਟਾਇਰ ਦੇ। ਆਹ ਹੈ ਜੇਕੇ ਦੇ ਟਾਇਰ ਦੀ ਕੁਆਲਿਟੀ। ਹੁਣ ਮੈਂ ਜੇਕੇ ਨੂੰ ਮੈਂਸ਼ਨ ਕਰਦਾ ਪਿਆ, ਤੀਹ ਹਜ਼ਾਰ ਟਾਇਰ ਚੱਲੇ ਆ, ਤੀਹ ਹਜ਼ਾਰ ਟਾਇਰ ਚੱਲ ਕੇ ਆਹ ਕਿਆ ਬਣਿਆ ਬਾਈ, ਹਨਾ? ਮੈਂਸ਼ਨ ਕਰਕੇ ਨਾ ਮੈਂ ਵਿੱਚ ਬਲੌਗ ਪਾਵਾਂ ਇਹਨਾਂ ਨੂੰ, ਜੇਕੇ ਵਾਲਿਆਂ ਨੂੰ, ਤੇ ਇੰਨੀ ਘਟੀਆ ਕੁਆਲਿਟੀ ਦਾ ਟਾਇਰ ਤੁਹਾਡੇ ਜੇਕੇ ਦੇ ਯਾਰ। ਆਹ ਤੀਜਾ ਟਾਇਰ ਪਾਟ ਗਿਆ, ਦੋ ਤਾਂ ਮੇਰਾ ਮੁੰਡਾ ਯਾਰ ਦੋਸਤ ਚੰਦਨ ਪੰਤਾਲੀ ਸੱਤਰ ਉਹਦਾ ਟਾਇਰ ਪਾਟੇ ਜੇਕੇ ਦੇ, ਤੀਜਾ ਮੇਰਾ ਪਾਟਿਆ, ਇੱਕ ਹੋਰ ਕਿਹਦਾ ਪਾਟਿਆ, ਸ਼ਾਇਦ ਚੰਦ ਦਾ ਪਾਟਿਆ ਸੀ, ਇੱਥੋਂ ਪਟਾਕਾ ਪਿਆ ਉਹਨਾਂ ਦਾ, ਹਨਾ। ਬਾਕੀ ਨੂੰ ਪਤਾ ਨਹੀਂ ਟਾਇਰ ਦਾ। ਦੇਖੋ ਤੁਸੀਂ, ਮੈਂ ਪਹਿਲੀ ਵਾਰ ਦੇਖਿਆ ਇੱਦਾਂ ਦੀ ਕੰਡੀਸ਼ਨ ਟਾਇਰ ਦੀ ਹੋਈ, ਪਹਿਲੀ ਵਾਰ। ਤੁਸੀਂ ਕਦੇ ਹੋਈ ਦੇਖੀ ਆ ਮੇਰਾ ਭਰਾ ਮੈਨੂੰ ਜ਼ਰੂਰ ਦੱਸਿਓ, ਜੇ ਕਿਸੇ ਭਰਾ ਨਾਲ ਇੱਦਾਂ ਹੋਈ ਹੋਈ ਤਾਂ ਜ਼ਰੂਰ ਦੱਸਿਓ। ਟਾਇਰ ਦੀ ਕੰਡੀਸ਼ਨ ਦੇਖੋ ਯਾਰ, ਹਨਾ, ਕਿੱਦਾਂ ਗੱਡੀ ਕੰਟਰੋਲ ਕੀਤੀ ਹੋਊਗੀ ਯਾਰ। ਮੈਂ ਇੱਕ ਸੌ ਵੀਹ ਤੇ ਗੱਡੀ ਜਾ ਰਹੀ ਫੈਮਿਲੀ ਘਰ ਦੇ ਨਾਲ, ਬਹਿਰਾਮ ਟੂਲ ਪਲਾਜ਼ਾ ਟੱਪ ਕੇ ਚਾਰ ਕਿਲੋਮੀਟਰ ਗਿਆ, ਨਾਲੇ ਕੰਮ ਹੋ ਗਿਆ। ਰਾਤ ਦੇ ਦੋ ਵਜੇ ਸੁੰਨ ਮਸਾਨ ਉਹ। ਕਿਆ ਯਾਰ ਹੁਣ ਕਿਆ ਕਵਾਂ ਮੈਂ ਜੇਕੇ ਵਾਲਿਆਂ ਨੂੰ, ਇੰਨੇ ਯਾਰ ਮਾੜੇ ਟਾਇਰ ਜੇਕੇ ਦੇ। ਅੱਜ ਤੋਂ ਬਾਅਦ ਕੰਨਾਂ ਨੂੰ ਹੱਥ ਲਾ ਲਏ, ਕਦੇ ਜੇਕੇ ਦਾ ਟਾਇਰ ਨਹੀਂ ਪਾਉਣਾ, ਨਾ ਮੇਰਾ ਭਰਾ ਪਵਾਇਓ। ਇਹ ਮੇਰੇ ਇਕੱਲੇ ਨਾਲ ਨਹੀਂ, ਤਿੰਨ ਚਾਰ ਭਰਾਵਾਂ ਨਾਲ ਹੋ ਗਿਆ। ਤਿੰਨ ਦੋ ਤਿੰਨ ਟਾਇਰ ਚੰਦਨ ਨੇ ਪਾਟੇ ਆ, ਦੋ ਪਤਾ ਨੀ ਤਿੰਨ ਕਹਿੰਦਾ ਸੀ ਸ਼ਾਇਦ, ਦੋ ਜਾਂ ਤਿੰਨ ਟਾਇਰ ਚੰਦਨ ਦੇ ਪਾਟੇ ਜੇਕੇ ਦੇ, ਇੱਦਾਂ ਹੀ ਸੇਮ ਬਾਬੇ ਬਾਲਕ ਨਾਥ ਦੇ ਆਉਂਦੇ ਤੇ ਇੱਕ ਦਿੱਲੀਓਂ ਆਉਂਦੇ ਦਾ। ਤੇ ਹੁਣ ਦੇਖਦਾ ਮੈਂ ਯੋਕੋਹਾਮਾ ਜਾਂ ਕੋਈ ਲਿੰਗ ਲਾਉਂ ਦਾ ਟਾਇਰ ਲਵਾਉਣਾ। ਦੇਖੋ ਕਿੰਨੀ ਭੈੜੀ ਲੱਗਦੀ ਹੈ ਸਟੱਪਣੀ ਇਹ ਲੱਗੀ ਹੋ ਨਾ, ਪੰਦਰਾਂ ਇੰਚੀ ਸਟੱਪਣੀ ਆ ਤੇ ਸਤਾਰਾਂ ਇੰਚੀ alloy ਆ। ਗੱਡੀ ਸਾਰੀ ਯਾਰ ਲੁੱਕ ਕੇ ਖਰਾਬ ਹੋਈ ਪਈ ਆ। ਤੇ ਦੱਸਿਓ ਮੇਰਾ ਭਰਾ ਨਾ ਵੀ ਕਿੱਦਾਂ ਇੱਦਾਂ ਹੋ ਸਕਦਾ ਇੱਦਾਂ ਯਾਰ? ਥੋੜ੍ਹਾ ਮੈਨੂੰ ਯਕੀਨ ਨਹੀਂ ਆਉਂਦਾ ਵੀ ਕਿਆ ਹੋਇਆ। ਕੋਈ ਪਟਾਕਾ ਨਹੀਂ ਪਿਆ, ਕੋਈ ਕੁਛ ਨਹੀਂ, ਇੱਕ ਸੌ ਵੀਹ ਤੇ ਇੱਕ ਲੱਖ ਤੇ ਚੀਥੜੇ ਉੱਡ ਗਏ ਟਾਇਰ ਦੇ। ਵੀ ਕਿਆ ਹੱਲ ਕਰੀਏ ਇਹਨਾਂ ਦਾ ਯਾਰ ਜੇਕੇ ਵਾਲਿਆਂ ਦਾ, ਹਨਾ? ਵੀ ਇੰਨਾ ਯਾਰ ਕੰਡਮ ਟਾਇਰ ਹੋ ਸਕਦਾ, ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਇੰਨਾ ਕੰਡਮ ਟਾਇਰ ਹੋਊਗਾ। ਉੱਦਾਂ ਕਹਿੰਦੇ ਸਾਡੀ ਕ- ਤਿੰਨ ਸਾਲ ਦੀ ਗਾਰੰਟੀ ਆ ਜੀ, ਕੱਟ ਦੀ ਫੁੱਲ ਦੇਵੇ ਦੀ। ਇਹਨੂੰ ਹੁਣ ਕਿਆ ਕਰਾਂ, ਇਹ ਫੁੱਲਿਆ ਕਵਾਂ, ਕੱਟ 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 ਲੱਗਿਆ ਕਵਾਂ, ਕਿਆ ਕਵਾਂ ਇਹਨੂੰ ਯਾਰ। ਤਾਰਾਂ ਨਿਕਲ ਗਈਆਂ, ਪੈਂਤੀ ਹਜ਼ਾਰ ਚੱਲੇ ਦੀਆਂ। ਬਚਾਅ ਹੋ ਗਿਆ, ਨੁਕਸਾਨ ਨਹੀਂ ਹੋਇਆ, ਹਨਾ। ਬਹੁਤ ਪਰਮਾਤਮਾ ਨੇ ਬਚਾਅ ਕਰਤਾ ਇਸ ਗੱਲੋਂ। ਰਾਣੀ ਸਾਡੀ ਕਰਮ ਵਾਲੀ ਯਾਰ, ਬਚਾਅ ਮਤਲਬ ਹੋ ਗਿਆ ਬਹੁਤ ਬੜਾ ਯਾਰ। ਤੇ ਬਾਕੀ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ ਬਾਬੇ, ਉਹ ਖਰੇ ਜਿਹੇ ਕੰਟੈਂਟ ਦੇ ਨਾਲ। ਤੇ ਅੱਜ ਤਾਂ ਸਾਡਾ ਮੂਡ ਆਫ ਰਿਹਾ, ਅੰਮ੍ਰਿਤਸਰ ਕਿਆ ਗਏ, ਇੰਨੀ ਰੀਝ ਨਾਲ ਗਏ ਤਾਂ ਪੁੱਛੋ ਨਾ ਯਾਰ ਕਿੱਦਾਂ ਮੈਂ ਗਿਆ, ਕਿੱਦਾਂ ਸਟੱਪਣੀ ਲਾ ਕੇ ਗੱਡੀ ਲੈ ਕੇ ਆਇਆ। ਤੇ ਕੋਈ ਦੁਕਾਨ ਨਹੀਂ ਰਾਤ ਨੂੰ ਖੁੱਲ੍ਹੀ ਸੀ, ਤਾਂ ਮੈਂ ਕਿਹਾ ਆਪਣੇ ਸ਼ਹਿਰ ਜਾ ਕੇ ਹੁਣ ਹੱਲ ਕਰਾਉਣਾ। ਲੈਣ ਨੂੰ ਮੈਂ ਇੱਕ ਟਾਇਰ ਲੈ ਸਕਦਾ ਸੀ ਜਲੰਧਰੋਂ ਆਉਂਦਾ ਹੋਇਆ, ਪਰ ਮੈਂ ਲਿਆ ਨਹੀਂ। ਮੈਂ ਕਿਹਾ ਹੁਣ ਜੇ ਕੇ ਰੱਖਣਾ ਹੀ ਨਹੀਂ, ਕੋਈ ਹੋਰ ਟਾਇਰ ਪਵਾਉਣੇ ਆ ਸਤਾਰਾਂ ਇੰਚੀ 'ਚ ਲਿੰਗ ਲੌਂਗ ਦਾ ਜਾਂ ਪਵਾਉਣੀ ਯੋਕੋਹਾਮਾ ਦਾ। ਬਹੁਤ ਯਾਰ ਗੰਦਾ ਟਾਇਰ ਜੇਕੇ ਦਾ। ਮੈਂ ਮੈਂਸ਼ਨ ਕਰਕੇ ਹੈਸ਼ਟੈਗ ਲਾ ਕੇ ਜੇਕੇ ਨੂੰ ਟੈਗ ਕਰਨਾ ਪਿਆ, ਆਹ ਕੁਆਲਿਟੀ ਤੁਹਾਡੇ ਟਾਇਰਾਂ ਦੀ।